ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਮੈਂ ਲੇਡੀਜ਼ ਲਈ ਲੈ ਕੇ ਆਇਆ, ਜਿਹੜੀਆਂ ਲੇਡੀਜ਼ ਕਿਚਨ ਦੇ ਵਿੱਚ ਕੰਮ ਕਰਦੀਆਂ ਆ। ਤੇ ਅੱਜ ਮੈਂ ਤੁਹਾਨੂੰ ਰੂਬਰੂ ਕਰਾਉਂਗਾ ਇੱਕ ਮਸ਼ੀਨ ਦੇ ਨਾਲ ਜਿਹੜੀ ਆਟਾ ਗੁੰਨਦੀ ਆ। ਵੈਸੇ ਤਾਂ ਇਹ ਮਸ਼ੀਨ ਮਾਰਕੀਟ ਵਿੱਚ ਬਹੁਤ ਸਾਲ ਪਹਿਲਾਂ ਦੀ ਆਈ ਹੋਈ ਆ, ਪਰ ਆਪਣੇ ਪੰਜਾਬ ਦੇ ਪਿੰਡਾਂ ਦੇ ਵਿੱਚ ਲੋਕਾਂ 'ਚ ਅਵੇਅਰਨੈਸ ਘੱਟ ਆ, ਨਹੀਂ ਹੈਗੀ ਪਿੰਡਾਂ ਵਿੱਚ। ਸੋ ਅੱਜ ਦੀ ਜਿਹੜੀ ਵੀਡੀਓ ਆ, ਇਹ ਆਟਾ ਗੁੰਨਣ ਵਾਲੀ ਮਸ਼ੀਨ ਆ। ਆਜੋ ਤੁਹਾਨੂੰ ਨੇੜੇ ਕਰਕੇ ਮੈਂ ਤੁਹਾਨੂੰ ਦਿਖਾ ਦੇਵਾਂ। ਇਹ ਮਸ਼ੀਨ ਦੇ ਦੇਖ ਸਕਦੇ ਆ, ਬਿਜਲੀ ਤੇ ਇਹ ਚੱਲਦੀ ਆ ਤੇ ਇਹਦੇ ਨਾਲ ਇੱਕ ਇਦਾਂ ਦਾ ਬੋਲ ਮਿਲ ਜਾਂਦਾ ਹੈ ਜਿਹਦੇ ਵਿੱਚ ਤੁਸੀਂ ਆਟਾ ਪਾ ਸਕਦੇ ਆ। ਇਹ ਜਿਹੜਾ ਆਟਾ ਮੈਂ ਪਹਿਲਾਂ ਹੀ ਪਾ ਲਿਆ ਸੀਗਾ ਤੇ ਇਹਦੇ ਨਾਲ ਇੱਕ ਇਹਦੀ ਆਹ ਲੈਗ ਮਿਲ ਜਾਂਦੀ ਆ ਜਿਹੜੀ ਇਹ ਆਟੇ ਨੂੰ ਮਿਕਸ ਕਰ ਦਿੰਦੀ ਆ, ਗੁੰਨ ਦਿੰਦੀ ਆ। ਇਹ ਲੇਡੀਜ਼ ਦਾ ਕਿਚਨ ਦੇ ਵਿੱਚ ਕੰਮ ਇੰਨਾ ਆਸਾਨ ਕਰ ਦਿੰਦੀ ਆ ਕਿ 2 ਮਿੰਟ ਦੇ ਵਿੱਚ ਆਟਾ ਗੁੰਨ ਹੋ ਜਾਂਦਾ ਇਸ ਮਸ਼ੀਨ ਦੇ ਨਾਲ। ਸੋ ਬਹੁਤੀਆਂ ਗੱਲਾਂ ਨਹੀਂ ਕਰਦਾ, ਆਜੋ ਕੰਮ ਇਹਨੂੰ ਔਨ ਕਰਕੇ ਮੈਂ ਦਿਖਾਉਣਾ ਆ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਲੈਗ ਚੱਕ ਸਕਦੇ ਆ ਤੇ ਇਸ ਤਰ੍ਹਾਂ ਜਿਹੜੀ ਇਹ ਬੋਲ ਆ, ਇਹਦੇ ਵਿੱਚ ਪਹਿਲਾਂ ਅਸੀਂ ਇਹਦੀ ਆਹ ਲੈਗ ਲਗਾ ਲਵਾਂਗੇ। ਇਸ ਤਰ੍ਹਾਂ ਫਿੱਟ ਹੋ ਜਾਂਦੀ ਹੈ ਇਹ ਤੇ ਜਿਹੜੀ ਇਹ ਬੋਲ ਆ ਇਸ ਤਰ੍ਹਾਂ ਵਿੱਚ ਲੱਗ ਜਾਂਦੀ ਆ। ਤੇ ਬਾਕੀ ਜਿੰਨਾ ਪਾਣੀ ਪਾਉਣਾ ਹੁੰਦਾ, ਲੋੜ ਅਨੁਸਾਰ ਆਪਾਂ ਇਹਦੇ ਵਿੱਚ ਪਾਣੀ ਪਾ ਲੈਣਾ ਆ। ਸੋ ਉਹ ਵੀ ਮੈਂ ਤੁਹਾਨੂੰ ਕਰਕੇ ਦੱਸਦਾ ਆ। ਹਾਂਜੀ, ਦੇਖ ਸਕਦੇ ਆ, ਬੋਲ ਨੂੰ ਮੈਂ ਮਸ਼ੀਨ ਦੇ ਉੱਤੇ ਫਿੱਟ ਕਰ ਲਿਆ, ਇਹਦੇ ਵਿੱਚ ਆਟਾ ਵੀ ਪਾਇਆ ਹੋਇਆ ਆ ਤੇ ਹੁਣ ਅਸੀਂ ਇਹਦੇ ਨਾਲ ਪਾਣੀ ਵੀ ਲੈ ਲਿਆ ਆ। ਤੁਸੀਂ ਪਾਣੀ ਜਿਹੜਾ ਲੋੜ ਮੁਤਾਬਕ ਪਾਉਣਾ ਆ ਆਟੇ ਦੇ ਵਿੱਚ, ਜਿੱਦਾਂ ਤੁਸੀਂ ਗੁੰਨਦੇ ਆ, ਲੇਡੀਜ਼ ਜਿਹੜੀਆਂ ਗੁੰਨਦੀਆਂ ਆਟਾ। ਸੋ ਆਜੋ ਹੁਣ ਇਸ ਨੂੰ ਸਟਾਰਟ ਕਰਕੇ ਦਿਖਾਉਣਾ। ਇਸ ਤਰ੍ਹਾਂ ਇਹਦਾ ਲੌਕ ਥੱਲੇ ਕਰ ਦੇਣਾ ਤੇ ਇਸ ਨੂੰ ਇੱਥੇ ਲੌਕ ਕਰ ਦੇਣਾ ਆ ਤੇ ਮਸ਼ੀਨ ਆਪਣੀ ਔਨ ਆ, ਲਾਈਟ ਜਗ ਰਹੀ ਆ ਤੇ ਦੇਖ ਸਕਦੇ ਆ ਆਪਾਂ ਇਹਨੂੰ ਔਨ ਕਰ ਦਿੱਤਾ ਆ ਤੇ ਨਾਲ ਦੀ ਨਾਲ ਅਸੀਂ ਇਹ ਪਾਣੀ ਪਾ ਦੇਣਾ ਆ। ਤੇ ਇਸ ਤੋਂ ਇਹ ਤੇਜ਼ ਵੀ ਹੋ ਜਾਂਦੀ ਜੀ, ਸਪੀਡ ਵੀ ਵੱਧ ਜਾਂਦੀ ਆ। ਇੱਕ ਤੇ ਕਰਨੀ, ਦੋ ਤੇ ਕਰਨੀ, ਜਿੰਨੀ ਵੀ ਸਪੀਡ ਤੁਸੀਂ ਕਰਨੀ ਚਾਹੋ ਤੁਸੀਂ ਕਰ ਸਕਦੇ ਆ। ਤੇ ਵੈਸੇ ਇਹਨੂੰ ਹੌਲੀ ਹੌਲੀ ਚਲਾਉਂਗੇ ਪਹਿਲੀ ਸਪੀਡ ਤੇ ਵਧੀਆ ਆ। ਤੇ ਤੁਸੀਂ ਇਹਦੇ ਵਿੱਚ ਆਇਲ ਵੀ ਪਾ ਲੈਣਾ, ਇੱਕ ਸਪੂਨ ਇਹਦੇ ਵਿੱਚ ਆਇਲ ਪਾ ਲਓ, ਜਿਹਦੇ ਨਾਲ ਜਿਹੜਾ ਆਟਾ ਥੋੜ੍ਹਾ ਸੌਫਟ ਹੋ ਕੇ ਬਾਹਰ ਆਸਾਨੀ ਨਾਲ ਨਿਕਲ ਆਉਂਦਾ ਆ ਜੀ। ਆਜੋ ਤੁਹਾਨੂੰ ਮੈਂ ਨੇੜੇ ਕਰਕੇ ਦਿਖਾ ਦਿੰਦਾ, ਜਿਹੜਾ ਆਪਣਾ 2 ਮਿੰਟਾਂ ਵਿੱਚ ਗੁੰਨ ਹੋ ਗਿਆ ਤੇ ਮਸ਼ੀਨ ਦਾ ਲੌਕ ਖੋਲ੍ਹ ਲੈਣਾ ਹੈ, ਜਿਸ ਦੇ ਨਾਲ ਇਸ ਤਰ੍ਹਾਂ ਚੱਕ ਹੋ ਜਾਂਦਾ ਆ। ਤੇ ਇਹ ਦੇਖੋ ਜੀ, ਪੂਰੀ ਬੋਲ ਇਸ ਤਰ੍ਹਾਂ ਬਾਹਰ ਆ ਜਾਂਦੀ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਆਟਾ ਆਪਣਾ ਪੂਰਾ ਗੁੰਨ ਹੋ ਗਿਆ ਆ। ਤੇ ਜਿਹੜੇ ਵੀ ਵੀਰ ਆਪਣੀਆਂ ਭੈਣਾਂ ਲਈ, ਆਪਣੀਆਂ ਮਾਵਾਂ ਲਈ ਆਰਡਰ ਕਰਨਾ ਚਾਹੁੰਦੇ ਆ, ਇਹ ਇਦਾਂ ਦੀ ਮਸ਼ੀਨ ਫਲਿੱਪਕਾਰਟ, ਐਮਾਜ਼ੋਨ ਦੇ ਉੱਤੇ 8-9 ਹਜ਼ਾਰ ਦੀ ਮਿਲ ਜਾਂਦੀ ਆ। ਸੋ ਇਸ ਵਾਰੀ ਦੀਵਾਲੀ ਦੇ ਉੱਤੇ ਪਟਾਕੇ ਘੱਟ ਵਜਾ ਲਿਓ, ਪਰ ਆਪਣੀਆਂ ਮਾਤਾਵਾਂ ਲਈ, ਭੈਣਾਂ ਲਈ ਇਦਾਂ ਦੀ ਮਸ਼ੀਨ ਜ਼ਰੂਰ ਬਾਏ ਕਰੋ, ਜਿਹੜੀਆਂ ਕਿਚਨ ਵਿੱਚ ਹਾਰਡ ਕੰਮ ਕਰਦੀਆਂ। ਧੰਨਵਾਦ ਜੀ ਸਾਰਿਆਂ ਦਾ।